ਡੇਢ ਸੌ ਫੁੱਟ ਉੱਚੇ ਬਿਜਲੀ ਦੇ ਟਾਵਰ ਤੇ ਪਚਾਸੀ ਅੱਸੀ ਸਾਲ ਦੇ ਦੋ ਬਜ਼ੁਰਗ ਜਾ ਚੜ੍ਹੇ ਤੇ ਮੰਗ ਰੱਖ ਦਿੱਤੀ ਕਿ ਉਹਨਾਂ ਨੂੰ ਨੌਕਰੀ ਚਾਹੀਦੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਬਜ਼ੁਰਗ ਇਸ ਉਮਰ ਦੇ ਵਿੱਚ ਨੌਕਰੀ ਕਿਉਂ ਮੰਗ ਰਹੇ ਨੇ। ਦਰਅਸਲ ਇਹਨਾਂ ਬਜ਼ੁਰਗਾਂ ਦੀਆਂ ਜ਼ਮੀਨਾਂ ਸਰਕਾਰ ਵੱਲੋਂ ਡੈਮ ਦੇ ਲਈ ਐਕਵਾਇਰ ਕੀਤੀਆਂ ਗਈਆਂ ਸੀ ਤੇ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਲੇਕਿਨ ਨੌਕਰੀ ਨਾ ਮਿਲਣ ਦੇ ਚਲਦੇ ਇਹਨਾਂ ਵੱਲੋਂ ਹੁਣ ਬਿਜਲੀ ਵਾਲੇ ਟਾਵਰ ਤੇ ਚੜ੍ਹ ਕੇ ਰੋਸ ਪ੍ਰਗਟਾਇਆ ਜਾ ਰਿਹਾ ਹੈ। ਲੇਕਿਨ ਇਹ ਵੀ ਦੱਸ ਦਈਏ ਕਿ ਇਹ ਬਜ਼ੁਰਗ ਆਪਣੇ ਵਾਸਤੇ ਨੌਕਰੀ ਨਹੀਂ ਮੰਗ ਸਕਦੇ, ਕਿਉਂਕਿ ਹੁਣ ਇਹਨਾਂ ਦੀ ਉਮਰ ਤਾਂ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀ ਹੋ ਚੁੱਕੀ ਹੈ। ਇਹ ਨੌਕਰੀ ਆਪਣੇ ਪਰਿਵਾਰ ਦੇ ਜੀਆਂ ਲਈ ਮੰਗ ਰਹੇ ਨੇ ਤੇ ਇਸੇ ਲਈ ਇਹ ਬਿਜਲੀ ਵਾਲੇ ਉੱਚੇ ਡੇਢ ਸੌ ਫੁੱਟ ਦੇ ਟਾਵਰ ਤੇ ਜਾ ਚੜ੍ਹੇ ਨੇ। ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਕਿ ਇਹ ਦੋਵੇਂ ਬਜ਼ੁਰਗ ਉੱਚੇ ਟਾਵਰ ਤੇ ਜਾ ਚੜ੍ਹੇ ਨੇ ਤੇ ਆਮ ਲੋਕਾਂ ਦੇ ਮੁਤਾਬਿਕ ਇਹਨਾਂ ਦੀ ਸੁਰੱਖਿਆ ਦੇ ਲਈ ਕੋਈ ਵੀ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ ਤੇ ਇੱਥੋਂ ਤੱਕ ਕਿ ਕੋਈ ਵੀ ਐਂਬੂਲੈਂਸ ਵੀ ਨਹੀਂ ਆਈ ਹੈ, ਲੇਕਿਨ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ।
ਬਹੁਤ ਵੱਡੇ ਟਾਵਰ ਹੈ, ਉੱਤੇ ਦੋ ਬੰਦੇ ਵਿਅਕਤੀ ਚੜ੍ਹੇ ਗਏ ਆ। ਅੱਜ ਤੱਕ ਕੋਈ ਐਂਬੂਲੈਂਸ ਨਹੀਂ ਆਈ, ਕੋਈ ਕੁਛ ਨਹੀਂ ਆਇਆ ਇੱਥੇ ਉਹਦੀ ਸਹੂਲਤ ਵਾਸਤੇ।
ਕੀ ਕਾਰਨ ਕੀ ਲੱਗਦਾ, ਕੋਈ ਪਤਾ ਵੀ ਕੀ ਕਾਰਨ ਹੈ, ਕਿਉਂ ਚੜੇ ਨੇ?
ਇਸ ਕਾਰਨ ਦਾ ਕੋਈ ਪਤਾ ਨਹੀਂ, ਪਰ ਚੜ੍ਹੇ ਹੈ ਦੋ ਬੰਦੇ।
ਗਰਮੀ ਵੀ ਕਾਫੀ ਹੈਗੀ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਲੂ ਵੀ ਪੈਣ ਡਈ ਹੈ, ਹੈ ਖਤਰੇ 'ਚ ਹੈਗੇ ਇਸ ਟਾਈਮ।
ਪਤਾ ਨਹੀਂ ਕੀ ਕਹਿਣਾ, ਇਹ ਚੜੇ ਦੇ ਹੈ ਉੱਪਰ।
ਕਿੰਨਾ ਕੁ ਵੱਡਾ ਟਾਵਰ ਹੈਗਾ ਇਹ?
ਬਹੁਤ ਵੱਡਾ ਟਾਵਰ ਹੈ, ਇਹ ਖਤਰੇ ਵਾਲੀ ਗੱਲ ਹੈ।
ਕਿੰਨੇ ਕੁ ਫੁੱਟ ਹੋਣਾ ਉੱਚਾ ਅੰਦਾਜ਼ਾ?
ਕੋਈ ਪਤਾ ਨਹੀਂ ਇਸ ਗੱਲ ਦਾ, ਹੈ ਕਾਫੀ ਉੱਚਾ ਹੈ।
ਤੇ ਟਾਵਰ ਕਿਸ ਚੀਜ਼ ਦਾ ਹੈਗਾ ਇਹ?
ਬੱਤੀ ਦਾ ਟਾਵਰ ਹੈਗਾ।
ਪਤਾ ਲੱਗਾ ਆਏ ਫੋਨ 'ਤੇ ਦੋ ਬਜ਼ੁਰਗ ਟਾਵਰਾਂ ਚੜ੍ਹੇ ਤੇ ਆਪਾਂ ਇੱਥੇ ਮੌਕੇ 'ਤੇ ਆਏ ਹਾਂ।
ਕਾਫੀ ਗਰਮੀ ਹੈਗੀ ਹੈ ਜੀ।
ਹਾਂਜੀ, ਗਰਮੀ ਬਹੁਤ, ਤੁਹਾਨੂੰ ਪਤਾ ਲੂ ਪੂਰੀ ਪੈ ਰਹੀ ਹੈ।
ਤੇ ਕਿੰਨਾ ਕੁ ਉੱਚਾ ਟਾਵਰ ਹੋਣਾ ਜੀ?
ਇਹ ਤਕਰੀਬਨ ਡੇਢ ਸੌ ਫੁੱਟ ਤੱਕ ਹੋ ਸਕਦਾ।
ਕੀ ਕਾਰਨ ਕੀ ਲੱਗਦਾ, ਕਿਉਂ ਚੜੇ ਹੈਗੇ ਨੇ?
ਇਹ ਤੇ ਜਦੋਂ ਜ਼ਮੀਨਾਂ ਆਪਣੇ ਡੈਮ 'ਚ ਆਈਆਂ, ਕਹਿੰਦੇ ਵੀ ਨੌਕਰੀ ਸਾਨੂੰ ਨਹੀਂ ਮਿਲੀ ਹੈ, ਤੇ ਪਹਿਲਾਂ ਵੀ ਇੱਕ ਦੋ ਵਾਰੀ ਟਾਵਰਾਂ ਚੜ੍ਹੇ ਸੀ।
ਕੋਈ ਅਹ, ਇਹਨਾਂ ਦੀ ਸਹੂਲਤ ਵਾਸਤੇ ਕੋਈ ਐਂਬੂਲੈਂਸ ਵਗੈਰਾ ਜਾਂ ਕੁਝ ਹੋਰ?
ਤੇ ਫਿਲਹਾਲ ਤੇ ਉਹ ਸਵੇਰੇ ਹੁਣ ਅਜੇ ਤੱਕ ਤਾਂ ਆਇਆ ਕੋਈ ਨਹੀਂ, ਤੇ ਤੇ ਅਫਸਰਾਂ ਨੂੰ ਸਾਨੂੰ ਲੋੜ ਉਹ ਪਤਾ ਲੱਗ ਹੀ ਗਿਆ।
ਸਵੇਰੇ ਕਿੰਨੇ ਕੁ ਵਜੇ ਚੜੇ ਹੋਣੇ ਜੀ ਉਹ?
ਇਹ ਤਾਂ ਕਹਿ ਨਹੀਂ ਸਕਦੇ, ਤਕਰੀਬਨ ਮੈਂ ਸੱਤ ਵਜੇ ਮੈਂ ਇੱਥੇ ਆ ਗਿਆ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।